ਸਤਿ ਸ਼੍ਰੀ ਅਕਾਲ ਜੀ। ਪ੍ਰੀਤ ਅੱਜ ਬਹੁਤ ਖੁਸ਼ ਸੀ ਕਿਉਂਕਿ ਅੱਜ ਉਹਦੇ ਦਿਓਰ ਦਾ ਵਿਆਹ ਜੋ ਸੀ। ਉਹ ਸਾਰਾ ਕੰਮ ਭੱਜ-ਭੱਜ ਕੇ ਕਰ ਰਹੀ ਸੀ, ਸਾਰੇ ਸ਼ਗਨ ਵਿਹਾਰ ਵੱਧ ਚੜ੍ਹ ਕੇ ਨਿਭਾ ਰਹੀ ਸੀ। ਜਦੋਂ ਉਹਦੀ ਦਰਾਣੀ ਘਰ ਆਈ ਤਾਂ ਉਹਦੇ ਪੈਰ ਖੁਸ਼ੀ ਨਾਲ ਜ਼ਮੀਨ ਤੇ ਨਹੀਂ ਲੱਗ ਰਹੇ ਸੀ। ਉਹਨੇ ਆਪਣੀ ਦਰਾਣੀ ਦਾ ਖੁਸ਼ ਹੋ ਕੇ ਸਵਾਗਤ ਕੀਤਾ ਤੇ ਉਹਨੂੰ ਘਰ ਦੇ ਅੰਦਰ ਲੈ ਕੇ ਆਈ। ਉਹ ਆਪਣੀ ਦਰਾਣੀ ਨੂੰ ਦਰਾਣੀ ਨਹੀਂ, ਛੋਟੀ ਭੈਣ ਸਮਝਦੀ ਸੀ। ਅਗਲੇ ਦਿਨ ਸਵੇਰੇ ਪ੍ਰੀਤ ਦੀ ਦਰਾਣੀ ਕਮਲ ਆਪਣੀ ਸੱਸ ਦੇ ਪੈਰਾਂ ਨੂੰ ਹੱਥ ਲਾ ਕੇ ਫਿਰ ਆਪਣੀ ਜਠਾਣੀ ਵੱਲ ਅੱਗੇ ਵਧੀ ਤਾਂ ਪ੍ਰੀਤ ਦੀ ਸੱਸ ਨੇ ਪ੍ਰੀਤ ਨੂੰ ਰਸੋਈ ਵਿੱਚੋਂ ਮਠਿਆਈ ਲਿਆਉਣ ਲਈ ਕਹਿ ਦਿੱਤਾ ਕਿ ਕਮਲ ਦਾ ਮੂੰਹ ਮਿੱਠਾ ਕਰਵਾਉਣਾ ਆ, ਮਠਿਆਈ ਲੈ ਕੇ ਆ। ਤਾਂ ਪ੍ਰੀਤ ਰਸੋਈ ਵਿੱਚ ਮਠਿਆਈ ਲੈਣ ਚਲੀ ਗਈ। ਉਹਨੇ ਇਸ ਗੱਲ ਵੱਲ ਧਿਆਨ ਹੀ ਨਾ ਦਿੱਤਾ ਕਿ ਮੇਰੀ ਸੱਸ ਨੇ ਮੇਰੀ ਦਰਾਣੀ ਨੂੰ ਮੇਰੇ ਪੈਰਾਂ ਨੂੰ ਹੱਥ ਨਹੀਂ ਲਾਉਣ ਦਿੱਤੇ। ਵਿਆਹ ਮੁੱਕ ਗਿਆ ਸੀ, ਸਾਰੇ ਰਿਸ਼ਤੇਦਾਰ ਜਾ ਚੁੱਕੇ ਸੀ। ਅੱਜ ਪ੍ਰੀਤ ਦੀ ਦਰਾਣੀ ਨੂੰ ਲੈਣ ਲਈ ਉਹਦੇ ਪੇਕੇ ਵਾਲਿਆਂ ਨੇ ਆਉਣਾ ਸੀ ਤਾਂ ਉਹਦੀ ਸੱਸ ਨੇ ਪ੍ਰੀਤ ਨੂੰ ਕਹਿ ਦਿੱਤਾ ਕਿ ਕਮਲ ਦੇ ਪੇਕਿਆਂ ਦੀ ਆਓ ਭਗਤ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ, ਇਹ ਜ਼ਿੰਮੇਵਾਰੀ ਤੇਰੀ ਆ। ਕਮਲ ਦੇ ਵੀ ਸਾਰੇ ਸ਼ਗਨ ਹੋ ਗਏ ਸੀ, ਰਸੋਈ ਵਿੱਚ ਵੀ ਉਹਦੇ ਕੋਲੋਂ ਮਿੱਠਾ ਬਣਵਾ ਲਿਆ ਗਿਆ ਸੀ। ਕਮਲ ਦੇ ਪੇਕਿਆਂ ਵਾਲੇ ਆ ਗਏ ਤਾਂ ਪ੍ਰੀਤ ਨੇ ਬੜੀ ਹੀ ਖੁਸ਼ੀ ਨਾਲ ਸਾਰਿਆਂ ਦੀ ਸੇਵਾ ਕੀਤੀ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾ ਕੇ ਉਹਨਾਂ ਦੇ ਅੱਗੇ ਰੱਖੇ। ਹੁਣ ਉਹ ਕਮਲ ਨੂੰ ਲੈ ਕੇ ਜਾ ਚੁੱਕੇ ਸੀ। ਜਦੋਂ ਉਹ ਚਲੇ ਗਏ ਤਾਂ ਪਿੱਛੋਂ ਪ੍ਰੀਤ ਦੀ ਸੱਸ ਪ੍ਰੀਤ ਨੂੰ ਕਹਿਣ ਲੱਗੀ, ਵੇਖਿਆ ਆਪਣੀ ਦਰਾਣੀ ਦੇ ਪੇਕਿਆਂ ਨੂੰ ਕਿੰਨਾ ਕੁਝ ਲੈ ਕੇ ਆਏ ਸੀ, ਤੈਨੂੰ ਵੀ ਸ਼ਗਨ ਵਜੋਂ ਉਹਨਾਂ ਨੇ ਸੋਨੇ ਦਾ ਸੈੱਟ ਪਾਇਆ ਆ, ਤਾਂ ਧਿਆਨ ਰੱਖੀਂ ਜਦੋਂ ਵੀ ਆਉਣ ਉਹਨਾਂ ਦੀ ਆਓ ਭਗਤ ਵਿੱਚ ਕੋਈ ਵੀ ਕਸਰ ਨਹੀਂ ਰਹਿਣੀ ਚਾਹੀਦੀ। ਅੱਜ ਤੋਂ ਬਾਅਦ ਇਹ ਤੇਰੀ ਜ਼ਿੰਮੇਵਾਰੀ ਆ। ਇਹ ਗੱਲ ਥੋੜ੍ਹੀ ਜਿਹੀ ਪ੍ਰੀਤ ਨੂੰ ਅਜੀਬ ਜ਼ਰੂਰ ਲੱਗੀ ਸੀ। ਫਿਰ 2 ਦਿਨਾਂ ਬਾਅਦ ਪ੍ਰੀਤ ਦੀ ਸੱਸ, ਸਹੁਰਾ, ਦਿਓਰ ਉਹਦੀ ਦਰਾਣੀ ਨੂੰ ਲੈਣ ਲਈ ਚਲੇ ਗਏ। ਪ੍ਰੀਤ ਦੀ ਸੱਸ ਨੇ ਇੱਕ ਵਾਰ ਵੀ ਪ੍ਰੀਤ ਨੂੰ ਨਾਲ ਜਾਣ ਲਈ ਨਹੀਂ ਨਾ ਕਿਹਾ ਕਿ ਪ੍ਰੀਤ ਤਿਆਰ ਹੋ ਜਾ, ਆਪਾਂ ਕਮਲ ਨੂੰ ਲੈਣ ਜਾਣਾ ਆ। ਚੱਲ ਪ੍ਰੀਤ ਨੇ ਇਸ ਗੱਲ ਤੇ ਵੀ ਧਿਆਨ ਨਾ ਦਿੱਤਾ ਤੇ ਆਪਣੇ ਕੰਮ ਵਿੱਚ ਲੱਗ ਗਈ। ਹੁਣ ਰੋਜ਼ ਹੀ ਪ੍ਰੀਤ ਘਰ ਦਾ ਸਾਰਾ ਕੰਮ ਕਰਦੀ ਤੇ ਉਹਦੀ ਦਰਾਣੀ ਕਦੀ ਫਿਲਮ ਵੇਖਣ ਚਲੀ ਜਾਂਦੀ ਤੇ ਕਦੀ ਹੋਟਲ ਤੇ ਖਾਣਾ ਖਾਣ ਚਲੀ ਜਾਂਦੀ। ਉਹ ਪ੍ਰੀਤ ਨਾਲ ਕੋਈ ਵੀ ਕੰਮ ਨਹੀਂ ਕਰਵਾਉਂਦੀ ਸੀ। ਉਤੋਂ ਪ੍ਰੀਤ ਦੀ ਸੱਸ ਪ੍ਰੀਤ ਨੂੰ ਹੁਕਮ ਦੇ ਦਿੰਦੀ ਕਿ ਸ਼ਾਮ ਨੂੰ ਤੇਰੀ ਦਰਾਣੀ ਨੇ ਥੱਕ ਕੇ ਘਰ ਆਉਣਾ ਆ, ਉਹਦੇ ਲਈ ਚਾਹ ਪਾਣੀ ਦਾ ਇੰਤਜ਼ਾਮ ਕਰਕੇ ਰੱਖੀਂ, ਨਾਲ ਕੁਝ ਖਾਣ ਨੂੰ ਵੀ ਬਣਾ ਲਵੀਂ। ਇਹ ਗੱਲ ਪ੍ਰੀਤ ਨੂੰ ਬਹੁਤ ਹੀ ਅਜੀਬ ਲੱਗਦੀ ਕਿ ਹਜੇ ਤਾਂ 2 ਦਿਨ ਵੀ ਉਹਨੂੰ ਆਏ ਹੋਏ ਨੂੰ ਨਹੀਂ ਆਏ ਹੋਏ ਤੇ ਹੁਣੇ ਹੀ ਇਹ ਭੇਦਭਾਵ ਹੋਣੇ ਸ਼ੁਰੂ ਹੋ ਗਏ। ਤਾਂ ਪ੍ਰੀਤ ਨੇ ਆਪਣੇ ਪਤੀ ਕਰਨ ਨੂੰ ਕਿਹਾ ਕਿ ਮੈਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ ਤੇ ਕਮਲ ਸਾਰਾ ਦਿਨ ਆਰਾਮ ਕਰਦੀ ਰਹਿੰਦੀ ਆ, ਮੇਰਾ ਕਿਸੇ ਵੀ ਕੰਮ ਵਿੱਚ ਹੱਥ ਨਹੀਂ ਵਟਾਉਂਦੀ। ਤਾਂ ਕਰਨ ਵੀ ਪ੍ਰੀਤ ਨੂੰ ਹੀ ਸਮਝਾ ਕੇ ਚੁੱਪ ਕਰਵਾ ਦਿੰਦਾ ਕਿ ਕੋਈ ਗੱਲ ਨਹੀਂ, ਹਜੇ ਉਹ ਨਵੀਂ ਨਵੀਂ ਆ, ਉਹਨੂੰ ਘੁੰਮ ਫਿਰ ਲੈਣ ਦੇ। ਤਾਂ ਪ੍ਰੀਤ ਕਹਿੰਦੀ, ਮੈਂ ਵੀ ਤਾਂ ਇਸ ਘਰ 'ਚ ਨਵੀਂ ਵਿਆਹ ਕੇ ਆਈ ਹੀ ਸੀ, ਮੈਨੂੰ ਤਾਂ ਕਿਸੇ ਨੇ ਘੁਮਾਇਆ ਫਿਰਾਇਆ ਨਹੀਂ ਆ, ਮੈਂ ਵੀ ਤਾਂ ਇਸ ਘਰ ਦੀ ਬਹੂ ਹੀ ਸੀ।
ਤਾਂ ਕਰਨ ਉਹਨੂੰ ਕਹਿ ਦਿੰਦਾ ਕਿ ਚੱਲ ਕੋਈ ਗੱਲ ਨਹੀਂ, ਉਹ ਛੋਟੀ ਆ, ਤੇਰੀ ਛੋਟੀ ਭੈਣਾਂ ਵਰਗੀ ਆ, ਆਪੇ ਕੰਮ ਕਰਨ ਲੱਗ ਜਾਊਗੀ। ਤਾਂ ਪ੍ਰੀਤ ਵੀ ਚੁੱਪ ਰਹਿ ਜਾਂਦੀ ਤੇ ਆਪਣਾ ਕੰਮ ਕਰਦੀ ਰਹਿੰਦੀ। ਉਹ ਸਵੇਰੇ ਰਸੋਈ ਵਿੱਚ ਵੜ ਜਾਂਦੀ। ਸਵੇਰ ਦੀ ਚਾਹ, ਦੁਪਹਿਰ ਦਾ ਖਾਣਾ, ਸਵੇਰ ਦਾ ਖਾਣਾ, ਸ਼ਾਮ ਦਾ ਖਾਣਾ, ਸਾਰਾ ਜ਼ਿੰਮੇਵਾਰੀ ਪ੍ਰੀਤ ਦੀ ਹੀ ਸੀ। ਕਮਲ ਤਾਂ ਸਾਰਾ ਦਿਨ ਵਿਹਲੀ ਆਪਣੇ ਕਮਰੇ ਵਿੱਚੋਂ ਹੀ ਨਹੀਂ ਨਿਕਲਦੀ ਸੀ। ਜੇ ਪ੍ਰੀਤ ਆਪਣੀ ਸੱਸ ਨੂੰ ਕਹਿ ਦਿੰਦੀ ਕਿ ਮੰਮੀ ਜੀ, ਕਮਲ ਨੂੰ ਵੀ ਕੰਮ ਕਰਨ ਲਈ ਕਹਿ ਦਿਆ ਕਰੋ, ਤਾਂ ਪ੍ਰੀਤ ਦੀ ਸੱਸ ਪ੍ਰੀਤ ਨੂੰ ਹੀ ਝਿੜਕ ਦਿੰਦੀ ਤੇ ਕਹਿੰਦੀ ਕਿ ਹਜੇ ਤਾਂ ਉਹਦੀ ਮਹਿੰਦੀ ਵੀ ਨਹੀਂ ਲੱਥੀ ਤੇ ਹੁਣੇ ਹੀ ਉਹਨੂੰ ਮੈਂ ਰਸੋਈ 'ਚ ਵਾੜ ਦੇਵਾਂ, ਸਾਰੀ ਉਮਰ ਕੰਮ ਹੀ ਕਰਨਾ ਆ। ਤਾਂ ਪ੍ਰੀਤ ਕਹਿੰਦੀ ਕਿ ਮੈਂ ਵੀ ਤਾਂ ਨਵੀਂ ਵਿਆਹ ਕੇ ਆਈ ਹੀ ਸੀ, ਮੇਰੀ ਵੀ ਤਾਂ ਮਹਿੰਦੀ ਨਹੀਂ ਸੀ ਲੱਥੀ, ਪਰ ਤੁਸੀਂ ਮੇਰੇ ਕੋਲੋਂ ਸਾਰਾ ਕੰਮ ਕਰਵਾਉਂਦੇ ਰਹੇ ਹੋ। ਤਾਂ ਪ੍ਰੀਤ ਦੀ ਸੱਸ ਕਹਿੰਦੀ ਕਿ ਤੂੰ ਆਪਣੀ ਤੁਲਨਾ ਉਹਦੇ ਨਾਲ ਨਾ ਕਰ, ਤੂੰ ਕਿੱਥੇ ਤੇ ਉਹ ਕਿੱਥੇ। ਉਹਦੇ ਪੇਕਿਆਂ ਨੇ ਉਹਨੂੰ ਕਿੰਨਾ ਦਾਜ ਦਿੱਤਾ ਆ ਤੇ ਹੁਣ ਵੀ ਕਿੰਨੇ ਕਿੰਨੇ ਵਧੀਆ ਤੋਹਫੇ ਲੈ ਕੇ ਆਉਂਦੇ ਆ, ਤੇਰੇ ਪੇਕੇ ਕੀ ਲੈ ਕੇ ਆਉਂਦੇ ਆ? ਤਾਂ ਪ੍ਰੀਤ ਨੂੰ ਇਹ ਗੱਲ ਬਹੁਤ ਚੁਭੀ। ਤਾਂ ਉਹਨੇ ਜਿਹੜਾ ਕਮਲ ਦੇ ਪੇਕਿਆਂ ਤੋਂ ਸੋਨੇ ਦਾ ਸੈੱਟ ਆਇਆ ਸੀ, ਉਹ ਆਪਣੀ ਸੱਸ ਨੂੰ ਦੇ ਦਿੱਤਾ ਤੇ ਸੱਸ ਨੇ ਵੀ ਸੈੱਟ ਚੁੱਪਚਾਪ ਫੜ ਕੇ ਆਪਣੀ ਅਲਮਾਰੀ ਵਿੱਚ ਰੱਖ ਲਿਆ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਇੱਕ ਦਿਨ ਕਮਲ ਦੇ ਪੇਕਿਆਂ ਤੋਂ ਉਹਦੇ ਮੰਮੀ ਪਾਪਾ ਨੇ ਆਉਣਾ ਸੀ, ਤਾਂ ਪ੍ਰੀਤ ਦੀ ਸੱਸ ਨੇ ਪ੍ਰੀਤ ਨੂੰ ਸਵੇਰੇ ਹੀ ਕਹਿ ਦਿੱਤਾ ਕਿ ਅੱਜ ਕਮਲ ਦੀ ਮੰਮੀ ਪਾਪਾ ਨੇ ਆਉਣਾ ਆ, ਤਾਂ ਉਹਨਾਂ ਲਈ ਵਧੀਆ ਜਿਹਾ ਕੁਝ ਬਣਾ ਲਵੀਂ ਤੇ ਉਹਨਾਂ ਦੀ ਸੇਵਾ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਸਰ ਨਾ ਰੱਖੀਂ। ਜਦੋਂ ਕਮਲ ਦੇ ਪੇਕੇ ਵਾਲੇ ਆਏ ਤਾਂ ਕਮਲ ਤਾਂ ਉਹਨਾਂ ਦੇ ਕੋਲ ਬਹਿ ਗਈ ਤੇ ਉੱਥੇ ਬੈਠੀ ਹੀ ਆਰਡਰ ਮਾਰੀ ਗਈ, ਦੀਦੀ ਕੋਲਡ ਡਰਿੰਕ ਲੈ ਕੇ ਆਇਓ, ਦੀਦੀ ਖਾਣਾ ਲੈ ਕੇ ਆਇਓ, ਦੀਦੀ ਭਾਂਡੇ ਲੈ ਜਾਓ। ਉਹਨੇ ਤਾਂ ਪ੍ਰੀਤ ਨੂੰ ਨੌਕਰ ਹੀ ਸਮਝ ਲਿਆ ਸੀ, ਪਰ ਪ੍ਰੀਤ ਬਹੁਤ ਹੀ ਠੰਡੇ ਸੁਭਾਅ ਦੀ ਸੀ। ਉਹ ਚੁੱਪਚਾਪ ਕੰਮ ਕਰਦੀ ਰਹਿੰਦੀ, ਪਰ ਉਹਨੂੰ ਇਹ ਸਭ ਬੁਰਾ ਲੱਗਦਾ ਸੀ ਕਿ ਛੋਟੀ ਬਹੂ ਤੇ ਵੱਡੀ ਬਹੂ ਵਿੱਚ ਇੰਨਾ ਵਿਤਕਰਾ ਕਿਉਂ? ਇਸ ਲਈ ਕਿ ਮੇਰੇ ਪੇਕਿਆਂ ਨੇ ਦਾਜ ਨਹੀਂ ਦਿੱਤਾ ਤੇ ਛੋਟੀ ਬਹੂ ਦੇ ਪੇਕਿਆਂ ਤੋਂ ਦਾਜ ਆਇਆ ਆ। ਇਸੇ ਤਰ੍ਹਾਂ ਦਿਨ ਲੰਘ ਰਹੇ ਸੀ ਤਾਂ ਇੱਕ ਦਿਨ ਪ੍ਰੀਤ ਦੀ ਮੰਮੀ ਪਾਪਾ ਨੇ ਫੋਨ ਕਰਕੇ ਕਿਹਾ ਕਿ ਅਸੀਂ ਕੱਲ੍ਹ ਤੇਰੇ ਭਰਾ ਦੇ ਵਿਆਹ ਦਾ ਕਾਰਡ ਦੇਣ ਆ ਰਹੇ ਹਾਂ। ਤਾਂ ਪ੍ਰੀਤ ਬਹੁਤ ਖੁਸ਼ ਹੋਈ। ਤਾਂ ਉਹਨੇ ਇਹ ਗੱਲ ਆਪਣੀ ਸੱਸ ਸਹੁਰੇ, ਆਪਣੇ ਪਤੀ, ਦਿਓਰ, ਦਰਾਣੀ ਸਾਰਿਆਂ ਨੂੰ ਦੱਸੀ ਕਿ ਕੱਲ੍ਹ ਮੇਰੇ ਮੰਮੀ ਪਾਪਾ ਆ ਰਹੇ ਆ, ਤੁਸੀਂ ਘਰ ਹੀ ਰਿਹੋ। ਪਰ ਜਦੋਂ ਅਗਲੇ ਦਿਨ ਪ੍ਰੀਤ ਦੇ ਮੰਮੀ ਪਾਪਾ ਘਰ ਆਏ ਤਾਂ ਉਹਦੇ ਸਹੁਰੇ ਤੋਂ ਬਿਨਾਂ ਹੋਰ ਕੋਈ ਵੀ ਘਰ ਨਹੀਂ ਸੀ। ਪ੍ਰੀਤ ਦੀ ਸੱਸ ਵੀ ਸਵੇਰੇ ਸਵੇਰੇ ਤਿਆਰ ਹੋ ਕੇ ਕਿਤੇ ਚਲੀ ਗਈ ਸੀ ਤੇ ਫੋਨ ਵੀ ਘਰ ਹੀ ਛੱਡ ਗਈ। ਜਦੋਂ ਪ੍ਰੀਤ ਦੇ ਮੰਮੀ ਪਾਪਾ ਘਰ ਆਏ ਤਾਂ ਪ੍ਰੀਤ ਦਾ ਸਹੁਰਾ ਹੀ ਉਹਨਾਂ ਦੇ ਕੋਲ ਬੈਠਾ ਰਿਹਾ, ਗੱਲਾਂ ਬਾਤਾਂ ਕਰਦਾ ਰਿਹਾ ਤੇ ਪ੍ਰੀਤ ਵਿਚਾਰੀ ਸਾਰਾ ਦਿਨ ਰਸੋਈ ਵਿੱਚ ਹੀ ਕੰਮ ਕਰਦੀ ਰਹੀ। ਉਹਦਾ ਆਪਣੀ ਮੰਮੀ ਪਾਪਾ ਕੋਲ ਬਹਿਣ ਦਾ ਵੀ ਬਿਲਕੁਲ ਟਾਈਮ ਨਾ ਲੱਗਿਆ। ਪ੍ਰੀਤ ਨੇ ਆਪਣੀ ਦਰਾਣੀ ਨੂੰ ਵੀ ਆਵਾਜ਼ ਦਿੱਤੀ, ਪਰ ਦਰਾਣੀ ਨੇ ਅੰਦਰੋਂ ਹੀ ਕਹਿ ਦਿੱਤਾ ਕਿ ਦੀਦੀ ਮੈਂ ਠੀਕ ਨਹੀਂ ਆ, ਮੈਂ ਨਹੀਂ ਬਾਹਰ ਆ ਸਕਦੀ। ਤਾਂ ਪ੍ਰੀਤ ਚੁੱਪਚਾਪ ਕੰਮ ਕਰਦੀ ਰਹੀ। ਉਹ ਉਹਨੂੰ ਕਹਿ ਵੀ ਕੀ ਸਕਦੀ ਸੀ ਜਦੋਂ ਉਹਨੂੰ ਸਪੋਰਟ ਆਪਣੀ ਸੱਸ ਦੀ ਸੀ। ਸ਼ਾਮ ਨੂੰ ਉਹ ਕਾਰਡ ਦੇ ਕੇ ਵਾਪਸ ਚਲੇ ਗਏ। ਉਹਨੂੰ ਬਹੁਤ ਹੀ ਦੁੱਖ ਹੋ ਰਿਹਾ ਸੀ, ਉਹਦੀਆਂ ਅੱਖਾਂ ਵਿੱਚ ਅੱਥਰੂ ਸੀ। ਜਦੋਂ ਸ਼ਾਮ ਨੂੰ ਪ੍ਰੀਤ ਦੀ ਸੱਸ ਘਰ ਆਈ ਤਾਂ ਪ੍ਰੀਤ ਦੇ ਸਹੁਰੇ ਨੇ ਉਹਨੂੰ ਕਾਰਡ ਤੇ ਮਠਿਆਈ ਦਾ ਡੱਬਾ ਦੇ ਦਿੱਤਾ ਤੇ ਆਪਣੇ ਕਮਰੇ ਵਿੱਚ ਚਲੇ ਗਏ।
ਪ੍ਰੀਤ ਰੋ ਰਹੀ ਸੀ ਤਾਂ ਉਹਦੀ ਸੱਸ ਨੇ ਉਹਨੂੰ ਰੋਣ ਦਾ ਕਾਰਨ ਪੁੱਛਿਆ ਤਾਂ ਪ੍ਰੀਤ ਨੇ ਕਿਹਾ ਕਿ ਮੰਮੀ, ਤੁਹਾਨੂੰ ਪਤਾ ਵੀ ਸੀ ਕਿ ਮੇਰੇ ਮੰਮੀ ਪਾਪਾ ਨੇ ਆਉਣਾ ਆ, ਤੁਸੀਂ ਫਿਰ ਵੀ ਘਰੋਂ ਬਾਹਰ ਚਲੇ ਗਏ। ਜੇ ਮੈਂ ਕਮਲ ਨੂੰ ਆਵਾਜ਼ ਦਿੱਤੀ ਤਾਂ ਉਹ ਵੀ ਅੰਦਰੋਂ ਬਾਹਰ ਨਹੀਂ ਆਈ। ਮੇਰੇ ਮੰਮੀ ਪਾਪਾ 1 ਸਾਲ ਬਾਅਦ ਆਏ ਸੀ, ਉਹਨਾਂ ਕੋਲ ਕੋਈ ਵੀ ਬੈਠਣ ਵਾਲਾ ਨਹੀਂ ਸੀ। ਤਾਂ ਪ੍ਰੀਤ ਦੀ ਸੱਸ ਗੁੱਸੇ ਨਾਲ ਕਹਿਣ ਲੱਗੀ, ਲੈ ਤੇਰਾ ਸਹੁਰਾ ਤਾਂ ਘਰ ਹੀ ਸੀ, ਹੋਰ ਸਾਰੇ ਖਾਨਦਾਨ ਨੂੰ ਬੁਲਾ ਲੈਂਦੇ ਉਹਨਾਂ ਕੋਲ ਬਹਿਣ ਲਈ। ਫਿਰ ਕੀ ਹੋ ਗਿਆ ਜੇ ਅਸੀਂ ਘਰ ਨਹੀਂ ਸੀ ਤਾਂ? ਮੈਂ ਤਾਂ ਕੰਮ ਗਈ ਸੀ ਕਿਤੇ, ਜਾਣਬੁੱਝ ਕੇ ਨਹੀਂ ਗਈ ਸੀ। ਤਾਂ ਪ੍ਰੀਤ ਕਹਿਣ ਲੱਗੀ, ਮੰਮੀ ਤੁਸੀਂ ਤਾਂ ਫੋਨ ਵੀ ਘਰ ਛੱਡ ਗਏ ਸੀ, ਮੈਂ ਫੋਨ ਲਾਇਆ ਵੀ ਸੀ ਤੁਹਾਨੂੰ। ਪਰ ਪ੍ਰੀਤ ਦੀ ਸੱਸ ਨੇ ਉਹਨੂੰ ਜਵਾਬ ਦੇਣਾ ਜ਼ਰੂਰੀ ਨਾ ਸਮਝਿਆ ਤੇ ਆਪਣੇ ਕਮਰੇ ਵਿੱਚ ਚਲੀ ਗਈ। ਕਮਲ ਦੇ ਪੇਕਿਆਂ ਤੋਂ ਆਏ ਦਿਨ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ ਸੀ। ਕਦੀ ਉਹਦੇ ਭਰਾ ਭਾਬੀ, ਕਦੀ ਉਹਦੇ ਮੰਮੀ ਪਾਪਾ ਤੇ ਉਹਨਾਂ ਦੇ ਖਾਣ ਪੀਣ ਦੀ ਜ਼ਿੰਮੇਵਾਰੀ ਪ੍ਰੀਤ ਦੀ ਹੀ ਹੁੰਦੀ ਸੀ। ਸਾਰਾ ਕੰਮ ਪ੍ਰੀਤ ਹੀ ਕਰਦੀ ਸੀ। ਅੱਜ ਫਿਰ ਕਮਲ ਦੇ ਮੰਮੀ ਪਾਪਾ ਨੇ ਆਉਣਾ ਸੀ ਤਾਂ ਪ੍ਰੀਤ ਦੀ ਸੱਸ ਨੇ ਪ੍ਰੀਤ ਨੂੰ ਕਿਹਾ ਕਿ ਅੱਜ ਕਮਲ ਦੇ ਮੰਮੀ ਪਾਪਾ ਨੇ ਆਉਣਾ ਆ, ਤਾਂ ਤੂੰ ਉਹਨਾਂ ਲਈ ਪਕੌੜੇ ਬਣਾ ਲਵੀਂ ਤੇ ਸਬਜ਼ੀਆਂ ਵੀ ਦੋ ਤਰ੍ਹਾਂ ਦੀਆਂ ਬਣਾ ਲਵੀਂ। ਤਾਂ ਪ੍ਰੀਤ ਕੁਝ ਨਾ ਬੋਲੀ, ਚੁੱਪਚਾਪ ਰਸੋਈ 'ਚ ਉਹਨੇ ਸਵੇਰ ਦਾ ਖਾਣਾ ਬਣਾਇਆ, ਦੁਪਹਿਰ ਦਾ ਖਾਣਾ ਬਣਾਇਆ ਤੇ ਤਿਆਰ ਹੋ ਕੇ ਚੁੱਪਚਾਪ ਘਰੋਂ ਬਾਹਰ ਨਿਕਲ ਗਈ। ਪ੍ਰੀਤ ਦੀ ਸੱਸ ਨੂੰ ਵੀ ਇਸ ਗੱਲ ਦੀ ਖਬਰ ਨਹੀਂ ਸੀ ਕਿ ਪ੍ਰੀਤ ਘਰ ਨਹੀਂ ਆ ਤੇ ਉਹਦੀ ਦਰਾਣੀ ਨੂੰ ਵੀ ਪਤਾ ਨਹੀਂ ਸੀ। ਉਹ ਨਿਸ਼ਚਿੰਤ ਹੋ ਕੇ ਬੈਠੀਆਂ ਸੀ ਕਿ ਪ੍ਰੀਤ ਨੇ ਸਾਰਾ ਕੁਝ ਸੰਭਾਲ ਹੀ ਲੈਣਾ ਆ। ਜਦੋਂ ਸ਼ਾਮ ਨੂੰ ਕਮਲ ਦੇ ਮੰਮੀ ਪਾਪਾ ਆਏ ਤਾਂ ਕਮਲ ਆਰਾਮ ਨਾਲ ਆਪਣੇ ਮੰਮੀ ਪਾਪਾ ਕੋਲ ਜਾ ਕੇ ਬਹਿ ਗਈ ਤੇ ਕੋਲ ਹੀ ਉਹਦੀ ਸੱਸ ਵੀ ਆ ਕੇ ਬਹਿ ਗਈ। ਤਾਂ ਉਹ ਕਿੰਨਾ ਹੀ ਚਿਰ ਇੱਕ ਦੂਜੀ ਦਾ ਚਿਹਰਾ ਵੇਖਦੀਆਂ ਰਹੀਆਂ ਕਿ ਰਸੋਈ ਵਿੱਚੋਂ ਪ੍ਰੀਤ ਹੁਣੇ ਕੋਲਡ ਡਰਿੰਕ ਲੈ ਕੇ ਆਊਗੀ, ਪਰ ਕੋਈ ਵੀ ਨਾ ਆਇਆ। ਫਿਰ ਪ੍ਰੀਤ ਦੀ ਸੱਸ ਉੱਠ ਕੇ ਰਸੋਈ ਵਿੱਚ ਵੇਖਣ ਗਈ ਤਾਂ ਪ੍ਰੀਤ ਰਸੋਈ ਵਿੱਚ ਨਹੀਂ ਸੀ। ਉਸ ਤੋਂ ਬਾਅਦ ਉਹਨੇ ਕਮਰੇ ਵਿੱਚ ਵੇਖਿਆ, ਪ੍ਰੀਤ ਕਮਰੇ ਵਿੱਚ ਵੀ ਨਹੀਂ ਸੀ। ਪ੍ਰੀਤ ਸਾਰੇ ਘਰ ਵਿੱਚ ਹੀ ਨਹੀਂ ਸੀ। ਤਾਂ ਪ੍ਰੀਤ ਦੀ ਸੱਸ ਦੇ ਹੱਥ ਪੈਰ ਫੁੱਲਣ ਲੱਗ ਪਏ ਕਿ ਹਾਏ ਰੱਬਾ, ਹੁਣ ਮੈਂ ਕੀ ਕਰੂੰਗੀ? ਤਾਂ ਉਹਨੇ ਹੌਲੀ ਜਿਹੀ ਇਸ਼ਾਰਾ ਕਰਕੇ ਕਮਲ ਨੂੰ ਰਸੋਈ ਵਿੱਚ ਬੁਲਾਇਆ ਤੇ ਠੰਡਾ ਦੇ ਕੇ ਭੇਜ ਦਿੱਤਾ। ਉਸ ਤੋਂ ਬਾਅਦ ਕਮਲ ਤੇ ਉਹਦੀ ਸੱਸ ਨੇ ਮਿਲ ਕੇ ਖਾਣਾ ਬਣਾਇਆ, ਪਰ ਜੋ ਸਵਾਦ ਪ੍ਰੀਤ ਦੇ ਹੱਥਾਂ ਵਿੱਚ ਸੀ ਉਹ ਪ੍ਰੀਤ ਦੀ ਸੱਸ ਦੇ ਹੱਥਾਂ ਵਿੱਚ ਕਿੱਥੇ ਸੀ, ਨਾ ਹੀ ਕਮਲ ਦੇ ਹੱਥ ਵਿੱਚ। ਕਮਲ ਦੇ ਮੰਮੀ ਪਾਪਾ ਵੀ ਇੱਧਰ ਉੱਧਰ ਪ੍ਰੀਤ ਨੂੰ ਹੀ ਲੱਭ ਰਹੇ ਸੀ ਤੇ ਉਹ ਕਹਿ ਰਹੇ ਸੀ ਕਿ ਪ੍ਰੀਤ ਬਿਨਾਂ ਤਾਂ ਘਰ ਸੁੰਨਾ ਸੁੰਨਾ ਲੱਗਦਾ ਆ, ਉਹ ਸਾਡਾ ਕਿੰਨਾ ਕਰਦੀ ਆ, ਕਿੱਥੇ ਗਈ ਆ? ਤਾਂ ਪ੍ਰੀਤ ਦੀ ਸੱਸ ਨੇ ਗੱਲ ਸੰਭਾਲਦੇ ਹੋਏ ਕਿਹਾ ਕਿ ਭੈਣ ਜੀ, ਉਹ ਕਿਤੇ ਬਾਹਰ ਕੰਮ ਗਈ ਆ, ਨਹੀਂ ਤਾਂ ਉਹ ਤਾਂ ਤੁਹਾਨੂੰ ਆਪਣੇ ਪੇਕਿਆਂ ਵਾਂਗ ਹੀ ਸਮਝਦੀ ਆ ਤੇ ਕਮਲ ਨੂੰ ਵੀ ਆਪਣੀ ਛੋਟੀ ਭੈਣ ਹੀ ਸਮਝਦੀ ਆ। ਤਾਂ ਕਮਲ ਦੀ ਮੰਮੀ ਨੇ ਕਿਹਾ ਕਿ ਹਾਂ ਕਮਲ, ਪ੍ਰੀਤ ਤੈਨੂੰ ਆਪਣੀ ਛੋਟੀ ਭੈਣ ਹੀ ਸਮਝਦੀ ਆ ਤੇ ਤੂੰ ਵੀ ਉਹਨੂੰ ਆਪਣੀ ਵੱਡੀ ਭੈਣ ਹੀ ਸਮਝੀ, ਉਹ ਤੇਰਾ ਬਹੁਤ ਕਰਦੀ ਆ।
ਉਹਦਾ ਸੁਭਾਅ ਬਹੁਤ ਵਧੀਆ ਆ, ਨਿੱਘਾ ਆ ਤੇ ਉਹਦੇ ਠੰਡੇ ਸੁਭਾਅ ਦਾ ਗਲਤ ਫਾਇਦਾ ਨਾ ਚੁੱਕੀਂ। ਤਾਂ ਕਮਲ ਉਹਨਾਂ ਦੇ ਮੂੰਹ ਵੱਲ ਵੇਖਦੀ ਰਹਿ ਗਈ ਕਿ ਮੇਰੇ ਤੋਂ ਵੱਧ ਮੇਰੀ ਜਠਾਣੀ ਦੀਆਂ ਤਾਰੀਫਾਂ ਹੋ ਰਹੀਆਂ ਆ। ਉਸ ਤੋਂ ਬਾਅਦ ਕਮਲ ਦੇ ਮੰਮੀ ਪਾਪਾ ਜਾਣ ਹੀ ਲੱਗੇ ਸੀ ਕਿ ਪ੍ਰੀਤ ਘਰ ਆ ਗਈ। ਪ੍ਰੀਤ ਨੇ ਉਹਨਾਂ ਦੀਆਂ ਗੱਲਾਂ ਸੁਣ ਲਈਆਂ ਸੀ। ਸਾਰੇ ਪ੍ਰੀਤ ਦੀ ਹੀ ਪ੍ਰਸ਼ੰਸਾ ਕਰ ਰਹੇ ਸੀ। ਤਾਂ ਪ੍ਰੀਤ ਨੂੰ ਵੇਖ ਕੇ ਉਹਨਾਂ ਦੇ ਚਿਹਰੇ ਖਿੜ ਉੱਠੇ ਤੇ ਕਮਲ ਦੀ ਮੰਮੀ ਭੱਜ ਕੇ ਪ੍ਰੀਤ ਨੂੰ ਮਿਲੀ। ਫਿਰ ਪ੍ਰੀਤ ਕਮਲ ਦੇ ਪਾਪਾ ਨੂੰ ਵੀ ਮਿਲੀ ਤੇ ਆਪਣੇ ਕਮਰੇ ਵਿੱਚ ਚਲੀ ਗਈ। ਉਹਨਾਂ ਦੇ ਜਾਣ ਤੋਂ ਬਾਅਦ ਪ੍ਰੀਤ ਦੀ ਸੱਸ ਗੁੱਸੇ ਨਾਲ ਪ੍ਰੀਤ ਨੂੰ ਪੁੱਛਣ ਲੱਗੀ, ਤੂੰ ਕਿੱਥੇ ਗਈ ਸੀ? ਤੇਰੀ ਹਿੰਮਤ ਕਿਵੇਂ ਹੋਈ ਸਾਨੂੰ ਬਿਨਾਂ ਪੁੱਛੇ ਘਰੋਂ ਬਾਹਰ ਜਾਣ ਦੀ? ਤੈਨੂੰ ਪਤਾ ਨਹੀਂ ਸੀ ਕਿ ਅੱਜ ਕਮਲ ਦੇ ਮੰਮੀ ਪਾਪਾ ਨੇ ਆਉਣਾ ਆ? ਤੈਨੂੰ ਦੱਸਿਆ ਵੀ ਸੀ। ਤਾਂ ਪ੍ਰੀਤ ਨੇ ਕਿਹਾ ਕਿ ਮੈਂ ਪਾਪਾ ਜੀ ਨੂੰ ਦੱਸ ਕੇ ਗਈ ਸੀ, ਜਿਹੜੇ ਇਸ ਘਰ ਦੇ ਵੱਡੇ ਆ। ਕੀ ਇਹ ਕਾਫੀ ਨਹੀਂ ਆ, ਜਾਂ ਜਾਣ ਤੋਂ ਪਹਿਲਾਂ ਪੂਰੇ ਖਾਨਦਾਨ ਨੂੰ ਦੱਸ ਕੇ ਜਾਣਾ ਜ਼ਰੂਰੀ ਸੀ? ਤੇ ਮੈਂ ਘੁੰਮਣ ਨਹੀਂ ਗਈ ਸੀ, ਮੈਂ ਆਪਣਾ ਫੋਨ ਲੈ ਕੇ ਵੀ ਗਈ ਸੀ ਨਾਲ। ਜੇ ਤੁਹਾਨੂੰ ਮੇਰੀ ਲੋੜ ਸੀ ਤਾਂ ਕਰ ਲੈਂਦੇ। ਬਹੂ, ਤੇਰਾ ਦਿਮਾਗ ਤਾਂ ਠੀਕ ਆ? ਕੀ ਅਸੀਂ ਤੈਨੂੰ ਕੰਮ ਦੇ ਲਈ ਆਵਾਜ਼ ਦੇ ਕੇ ਬੁਲਾਉਂਦੇ ਰਹਾਂਗੇ? ਚੰਗੀ ਤਰ੍ਹਾਂ ਪਤਾ ਸੀ ਤੈਨੂੰ, ਫਿਰ ਵੀ ਐਨ ਵਕਤ ਤੇ ਤੂੰ ਚਲੀ ਗਈ। ਦੀਦੀ, ਤੁਹਾਨੂੰ ਪਤਾ ਆ ਨਾ ਕਿ ਰਸੋਈ ਤੁਹਾਡੇ ਜ਼ਿੰਮੇ ਆ, ਤਾਂ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਮੂੰਹ ਕਿਵੇਂ ਮੋੜ ਸਕਦੇ ਹੋ? ਤਾਂ ਪ੍ਰੀਤ ਬੋਲੀ, ਵੇਖ ਕਮਲ, ਸਵੇਰ ਦੀ ਰੋਟੀ ਮੈਂ ਬਣਾ ਕੇ ਗਈ ਸੀ ਤੇ ਦੁਪਹਿਰ ਦਾ ਖਾਣਾ ਵੀ ਮੈਂ ਤਿਆਰ ਕਰਕੇ ਹੀ ਗਈ ਸੀ। ਕੀ ਹੁਣ ਮੈਂ ਰਸੋਈ 'ਚ ਮੰਜੀ ਡਾਹ ਕੇ ਬੈਠੀ ਰਿਹਾ ਕਰਾਂ ਕਿ ਜਦੋਂ ਕੋਈ ਆਰਡਰ ਆਊ ਫਟਾਫਟ ਉੱਠ ਕੇ ਆਰਡਰ ਤਿਆਰ ਕਰਨ ਲੱਗ ਜਾਊਂ? ਤੇ ਵੈਸੇ ਵੀ ਰਸੋਈ ਦੀ ਜ਼ਿੰਮੇਵਾਰੀ ਘਰ ਦੀਆਂ ਨੂੰਹਾਂ ਦੀ ਹੁੰਦੀ ਆ ਤੇ ਤੂੰ ਵੀ ਇਸ ਘਰ ਦੀ ਬਹੂ ਆ। ਮੈਂ ਇੱਕ ਹੀ ਬਹੂ ਨਹੀਂ ਆ ਇਸ ਘਰ ਦੀ ਕੰਮ ਕਰਨ ਲਈ। ਬਹੂ, ਤੂੰ ਆਪਣੀ ਤੁਲਨਾ ਛੋਟੀ ਬਹੂ ਦੇ ਨਾਲ ਕਿਵੇਂ ਕਰ ਸਕਦੀ ਆ? ਆਪਣੇ ਆਪ ਨੂੰ ਵੇਖ, ਆਪਣੀ ਹੈਸੀਅਤ ਨੂੰ ਵੇਖ ਤੇ ਛੋਟੀ ਬਹੂ ਦੀ ਹੈਸੀਅਤ ਨੂੰ ਵੇਖ। ਤੇਰੇ ਪੇਕਿਆਂ ਤੋਂ ਕੀ ਆਉਂਦਾ ਆ? ਤੇ ਛੋਟੀ ਬਹੂ ਦੇ ਪੇਕਿਆਂ ਤੋਂ ਤਾਂ ਸਾਰੇ ਘਰ ਦੇ ਲਈ ਤੋਹਫੇ ਆਉਂਦੇ ਆ ਤੇ ਉਹਨਾਂ ਦਾ ਆਦਰ ਸਤਿਕਾਰ ਕਰਨਾ ਤੇਰਾ ਫਰਜ਼ ਬਣਦਾ ਆ। ਵਾਹ ਜੀ ਵਾਹ, ਤੋਹਫਿਆਂ ਦੀ ਤਾਂ ਗੱਲ ਤੁਸੀਂ ਰਹਿਣ ਹੀ ਦਵੋ। ਮੈਂ ਤਾਂ ਹਜੇ ਤੱਕ ਕੁਝ ਵੇਖਿਆ ਨਹੀਂ ਕਿ ਕਮਲ ਦੇ ਪੇਕਿਆਂ ਤੋਂ ਕੀ ਆਇਆ ਆ। ਤੇ ਜਿਹੜਾ ਸੋਨੇ ਦੇ ਸੈੱਟ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਉਹ ਤਾਂ ਮੈਂ ਤੁਹਾਨੂੰ ਉਦੋਂ ਹੀ ਫੜਾ ਦਿੱਤਾ ਸੀ। ਤੇ ਜਿਹੜੇ ਵੀ ਤੋਹਫੇ ਆਉਂਦੇ ਆ, ਉਹ ਤੁਹਾਡੀ ਹੀ ਅਲਮਾਰੀ ਦੀ ਸ਼ੋਭਾ ਵਧਾਉਂਦੇ ਆ। ਤਾਂ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਰੋਹਬ ਨਾ ਦਿਖਾਓ। ਦਹੇਜ ਤੁਸੀਂ ਲਿਆ ਆ ਤਾਂ ਲਾਡ ਵੀ ਤੁਸੀਂ ਹੀ ਲਡਾਓ। ਭਾਬੀ, ਮੇਰੇ ਸਹੁਰੇ ਵਾਲਿਆਂ ਦੇ ਸਾਹਮਣੇ ਮੇਰੀ ਇੱਜ਼ਤ ਦਾ ਤਾਂ ਕੁਝ ਖਿਆਲ ਕਰਨਾ ਚਾਹੀਦਾ ਆ ਨਾ ਤੁਹਾਨੂੰ। ਪ੍ਰੀਤ ਦਾ ਦਿਓਰ ਬੋਲਿਆ, ਅੱਛਾ, ਤਾਂ ਸਹੁਰਿਆਂ ਵਾਲਾ ਤਾਂ ਤੂੰ ਕੱਲਾ ਹੀ ਆ, ਤੇਰਾ ਭਰਾ ਤਾਂ ਸਹੁਰਿਆਂ ਤੋਂ ਬਿਨਾਂ ਹੀ ਆ। ਯਾਦ ਕਰ, ਜਦੋਂ ਮੇਰੇ ਮੰਮੀ ਪਾਪਾ ਆਏ ਸੀ ਤਾਂ ਤੂੰ ਘਰ ਹੀ ਸੀ ਤੇ ਆਪਣੀ ਪਤਨੀ ਦੇ ਨਾਲ ਅੰਦਰੋਂ ਬਾਹਰ ਨਹੀਂ ਸੀ ਨਿਕਲਿਆ। ਉਦੋਂ ਤਾਂ ਤੈਨੂੰ ਆਪਣੇ ਭਰਾ ਦੇ ਸਹੁਰਿਆਂ ਦੀ ਇੱਜ਼ਤ ਦਾ ਖਿਆਲ ਨਹੀਂ ਆਇਆ।
ਇਹ ਸਾਰੀਆਂ ਗੱਲਾਂ ਚੱਲ ਹੀ ਰਹੀਆਂ ਸੀ ਕਿ ਕਰਨ ਵੀ ਆਫਿਸ ਤੋਂ ਘਰ ਆ ਗਿਆ ਤੇ ਦਰਵਾਜ਼ੇ ਤੇ ਖੜਾ ਸਾਰਾ ਕੁਝ ਸੁਣ ਰਿਹਾ ਸੀ। ਸਾਰਾ ਕੁਝ ਸੁਣ ਕੇ ਉਹ ਕਹਿਣ ਲੱਗਾ, ਇਹ ਕੀ ਹੋ ਰਿਹਾ ਆ? ਪ੍ਰੀਤ, ਤੂੰ ਵੱਡੀ ਆ, ਥੋੜਾ ਜਿਹਾ ਤਾਂ ਵੱਡਪਣ ਦਿਖਾ। ਮਾਂ ਨੇ ਮੈਨੂੰ ਫੋਨ ਕਰਕੇ ਸਾਰਾ ਕੁਝ ਦੱਸ ਦਿੱਤਾ ਆ, ਤੈਨੂੰ ਕੁਝ ਸੋਚਣਾ ਚਾਹੀਦਾ ਆ। ਅੱਛਾ ਜੀ, ਤੁਸੀਂ ਵੀ ਮੈਨੂੰ ਹੀ ਕਹਿ ਰਹੇ ਹੋ, ਤੇ ਉਸ ਦਿਨ ਜੇ ਪਾਪਾ ਜੀ ਘਰ ਨਾ ਹੁੰਦੇ ਤਾਂ ਮੇਰੇ ਮੰਮੀ ਪਾਪਾ ਇਕੱਲੇ ਹੀ ਬੈਠੇ ਰਹਿੰਦੇ। ਜੇ ਉਸ ਦਿਨ ਤੁਸੀਂ ਕਿਸੇ ਨੂੰ ਨਹੀਂ ਕੁਝ ਕਹਿ ਸਕੇ ਤਾਂ ਅੱਜ ਵੀ ਚੁੱਪ ਰਹੋ ਤੇ ਅੱਜ ਦੇ ਬਾਅਦ ਸਾਰੇ ਕੰਨ ਖੋਲ੍ਹ ਕੇ ਸੁਣ ਲਓ, ਮੇਰੇ ਨਾਲ ਜਿਵੇਂ ਕੋਈ ਕਰੂਗਾ ਉਹਦੇ ਨਾਲ ਵੀ ਮੈਂ ਉਸੇ ਤਰ੍ਹਾਂ ਦਾ ਹੀ ਵਿਵਹਾਰ ਕਰੂੰਗੀ। ਫਿਰ ਉਹਨੇ ਆਪਣੇ ਪਤੀ ਨੂੰ ਵੇਖ ਕੇ ਕਿਹਾ ਕਿ ਮੈਂ ਕਿੰਨੀ ਕੁ ਵੱਡੀ ਆ ਤੇ ਉਹ ਕਿੰਨੀ ਕੁ ਛੋਟੀ ਆ। ਮੇਰੇ ਵਿਆਹ ਨੂੰ 2 ਸਾਲ ਹੋ ਗਏ ਆ ਤੇ ਇਹਨੂੰ ਵਿਆਹ ਕੇ ਆਈ ਨੂੰ ਵੀ ਸਾਲ ਤੋਂ ਵੱਧ ਹੋ ਗਿਆ ਆ ਤੇ ਹਜੇ ਵੀ ਇਹ ਨਵੀਂ ਵਿਆਹੀ ਆ। ਮੇਰੇ ਵਾਰੀ ਜ਼ਿੰਮੇਵਾਰੀਆਂ ਤੇ ਇਹਦੇ ਲਈ ਲਾਡ ਤੇ ਚਾਅ। ਜੇ ਜ਼ਿਆਦਾ ਦਹੇਜ ਲਿਆ ਆ ਤਾਂ ਤੁਹਾਡੇ ਲਈ ਲਿਆ ਹੋਊਗਾ। ਇਹਦਾ ਇਹ ਮਤਲਬ ਨਹੀਂ ਕਿ ਮੈਂ ਹੀ ਸਾਰਿਆਂ ਲਈ ਕੰਮ ਕਰੂੰਗੀ, ਕਿਉਂਕਿ ਮੇਰੇ ਮੰਮੀ ਪਾਪਾ ਨੇ ਓਨਾ ਦਾਜ ਨਹੀਂ ਦਿੱਤਾ ਜਿੰਨਾ ਤੁਹਾਨੂੰ ਚਾਹੀਦਾ ਸੀ। ਤੇ ਇੱਕ ਗੱਲ ਹੋਰ, ਮੇਰੀ ਹੈਸੀਅਤ ਕਿਸੇ ਤੋਂ ਘੱਟ ਨਹੀਂ ਆ। ਮੇਰੀ ਹੈਸੀਅਤ ਹੁਣ ਉਹੀ ਆ ਜਿਹੜੀ ਇਸ ਘਰ ਦੀ ਬਹੂ ਦੀ ਹੋਣੀ ਚਾਹੀਦੀ ਆ। ਚਾਹੇ ਅਸੀਂ ਧੀਆਂ ਵੱਖ-ਵੱਖ ਘਰਾਂ ਤੋਂ ਆਈਆਂ ਆ, ਪਰ ਨੂੰਹਾਂ ਤਾਂ ਅਸੀਂ ਇੱਕ ਹੀ ਘਰ ਦੀਆਂ ਆ ਤੇ ਹੈਸੀਅਤ ਵੀ ਸਾਡੀ ਇੱਕ ਹੀ ਹੋਣੀ ਚਾਹੀਦੀ ਆ। ਬਹੁਤ ਖੁਸ਼ ਸੀ ਮੈਂ ਜਦੋਂ ਕਮਲ ਇਸ ਘਰ ਵਿੱਚ ਮੇਰੀ ਦਰਾਣੀ ਬਣ ਕੇ ਆਈ ਸੀ ਤੇ ਮੈਂ ਉਦੋਂ ਹੀ ਸੋਚ ਲਿਆ ਸੀ ਕਿ ਮੈਂ ਕਮਲ ਨੂੰ ਆਪਣੀਆਂ ਛੋਟੀਆਂ ਭੈਣਾਂ ਵਾਂਗ ਰੱਖਾਂਗੀ। ਤਾਂ ਮੈਂ ਇਹਨੂੰ ਛੋਟੀ ਭੈਣ ਹੀ ਸਮਝਦੀ ਰਹੀ ਤੇ ਇਹਨੇ ਤਾਂ ਮੈਨੂੰ ਘਰ ਦੀ ਨੌਕਰਾਣੀ ਹੀ ਸਮਝ ਲਿਆ। ਸੋਚਿਆ ਸੀ ਇਹਦੇ ਪੇਕੇ ਬੇਫਿਕਰ ਹੋ ਕੇ ਰਹਿਣਗੇ ਕਿ ਸਾਡੀ ਧੀ ਨੂੰ ਜਠਾਣੀ ਨਹੀਂ ਵੱਡੀ ਭੈਣ ਮਿਲੀ ਆ, ਪਰ ਅੱਜ ਮੈਂ ਜਠਾਣੀ ਬਣ ਕੇ ਦਿਖਾਊਂਗੀ ਤੇ ਅੱਜ ਤੋਂ ਬਾਅਦ ਮੈਂ ਜਠਾਣੀ ਬਣ ਕੇ ਹੀ ਰਹੂੰਗੀ। ਤੇ ਹਰ ਵਕਤ ਮੈਂ ਰਸੋਈ ਵਿੱਚ ਹੀ ਨਹੀਂ ਬੈਠੀ ਰਹੂੰਗੀ, ਆਪਣੇ ਲਈ ਵੀ ਵਕਤ ਕੱਢੂੰਗੀ ਤੇ ਸਿਰਫ ਮੈਂ ਇੱਕ ਟਾਈਮ ਦਾ ਹੀ ਖਾਣਾ ਬਣਾਉਂਗੀ। ਤੇ ਹਾਂ, ਜਿਹੜਾ ਜਿਵੇਂ ਕਰੂਗਾ ਉਵੇਂ ਹੀ ਕਰਵਾ ਲਊਗਾ। ਬਸ ਕਰ ਵੱਡੀ ਬਹੂ, ਬਹੁਤ ਬੋਲ ਲਿਆ ਤੂੰ। ਮੈਂ ਕੁਝ ਕਹਿ ਨਹੀਂ ਰਹੀ ਤਾਂ ਤੂੰ ਚੁੱਪ ਹੀ ਨਹੀਂ ਹੋ ਰਹੀ। ਮੈਂ ਵੀ ਵੇਖਦੀ ਆਂ ਕਿ ਤੂੰ ਮੇਰੀ ਛੋਟੀ ਬਹੂ ਦੀ ਬਰਾਬਰੀ ਕਿਵੇਂ ਕਰਦੀ ਆਂ। ਮਾਂ, ਛੋਟੀ ਬਹੂ ਤੁਹਾਡੀ ਹੀ ਸਹੀ, ਪਰ ਵੱਡੀ ਬਹੂ ਕਿਸ ਦੀ ਆ? ਕੀ ਪ੍ਰੀਤ ਤੁਹਾਡੀ ਬਹੂ ਨਹੀਂ ਆ? ਮੈਂ ਤੁਹਾਡਾ ਬੇਟਾ ਨਹੀਂ ਆ? ਕਰਨ ਨੇ ਕਿਹਾ ਤਾਂ ਪ੍ਰੀਤ ਦੀ ਸੱਸ ਨੂੰ ਬਹੁਤ ਬੁਰਾ ਲੱਗਿਆ ਤੇ ਕਹਿਣ ਲੱਗੀ, ਹੁਣ ਤੂੰ ਇਹਦੀ ਤਰਫਦਾਰੀ ਵੀ ਕਰਨ ਲੱਗਾ ਆ? ਮੈਂ ਹਰ ਵਾਰ ਪ੍ਰੀਤ ਨੂੰ ਹੀ ਸਮਝਾਉਂਦਾ ਰਿਹਾ ਕਿ ਤੂੰ ਵੱਡੀ ਆ ਤਾਂ ਉਹਨੂੰ ਛੋਟੀ ਭੈਣ ਸਮਝ, ਪਰ ਤੁਹਾਡੀ ਸਾਰਿਆਂ ਦੀ ਸ਼ਹਿ ਤੇ ਉਹ ਪ੍ਰੀਤ ਨੂੰ ਨੌਕਰਾਣੀ ਸਮਝ ਬੈਠੀ। ਹੁਣ ਹੋਰ ਬਰਦਾਸ਼ਤ ਨਹੀਂ ਕਰੂੰਗਾ ਮੈਂ ਇਹ, ਮੈਂ ਇਹਨੂੰ ਵਿਆਹ ਕੇ ਲਿਆਇਆ ਸੀ। ਪ੍ਰੀਤ ਦੀ ਸੱਸ ਇਸ ਦੇ ਬਾਅਦ ਫਿਰ ਕੁਝ ਕਹਿਣ ਹੀ ਲੱਗੀ ਸੀ ਕਿ ਪ੍ਰੀਤ ਦੇ ਸਹੁਰੇ ਨੇ ਉਹਨੂੰ ਚੁੱਪ ਕਰਵਾ ਦਿੱਤਾ ਤੇ ਕਹਿਣ ਲੱਗਾ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੈਨੂੰ ਤਾਂ ਆਪਣੀਆਂ ਦੋਹਾਂ ਬਹੂਆਂ ਨੂੰ ਇੱਕ ਸਮਾਨ ਵੇਖਣਾ ਚਾਹੀਦਾ ਆ। ਸ਼ਾਇਦ ਕਮਲ ਦੀ ਮੰਮੀ ਪਾਪਾ ਨੇ ਇਹਨਾਂ ਦੋਵਾਂ ਦੇ ਰਿਸ਼ਤੇ ਨੂੰ ਪਛਾਣ ਲਿਆ ਸੀ, ਤਾਂ ਹੀ ਉਹ ਅੱਜ ਆਪਣੀ ਕੁੜੀ ਨੂੰ ਕੁਝ ਸਮਝਾ ਕੇ ਗਏ ਸੀ। ਤੂੰ ਵੀ ਕੁਝ ਸਮਝ, ਕਿਤੇ ਘਰ ਦੇ ਦੋ ਟੁਕੜੇ ਨਾ ਕਰਵਾ ਦਵੀਂ।
ਕਮਲ ਬੋਲੀ, "ਦੀਦੀ, ਮੈਨੂੰ ਮਾਫ ਕਰ ਦਿਓ, ਤੁਸੀਂ ਮੇਰੇ ਨਾਲ ਦਰਾਣੀ ਜਠਾਣੀ ਵਾਲਾ ਰਿਸ਼ਤਾ ਨਾ ਰੱਖਿਓ। ਅੱਜ ਮੰਮੀ ਪਾਪਾ ਨੇ ਵੀ ਮੈਨੂੰ ਇਹੀ ਸਮਝਾਇਆ ਸੀ ਕਿ ਮੈਂ ਤੁਹਾਨੂੰ ਵੱਡੀ ਭੈਣ ਸਮਝਾਂ, ਤੁਸੀਂ ਤਾਂ ਮੈਨੂੰ ਛੋਟੀ ਭੈਣ ਮੰਨਿਆ ਸੀ, ਪਰ ਮੈਂ ਹੀ ਤੁਹਾਡੀ ਇੱਜ਼ਤ ਨਹੀਂ ਕਰ ਸਕੀ। ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ। ਅੱਜ ਦੇ ਬਾਅਦ ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ।" "ਠੀਕ ਆ, ਪਰ ਹੁਣ ਸ਼ਾਇਦ ਮੈਨੂੰ ਪਹਿਲਾਂ ਵਰਗਾ ਬਣਨ ਲਈ ਕੁਝ ਵਕਤ ਲੱਗੂਗਾ।" ਤਾਂ ਪ੍ਰੀਤ ਦਾ ਸਹੁਰਾ ਬੋਲਿਆ, "ਵੱਡੀ ਬਹੂ ਸਹੀ ਕਹਿ ਰਹੀ ਆ। ਅੱਜ ਤੱਕ ਪ੍ਰੀਤ ਦੇ ਨਾਲ ਕਿਸੇ ਨੇ ਵੀ ਚੰਗਾ ਵਿਵਹਾਰ ਨਹੀਂ ਰੱਖਿਆ ਸੀ। ਉਮੀਦ ਕਰਦਾ ਹਾਂ ਕਿ ਅੱਜ ਦੇ ਬਾਅਦ ਸਾਰੇ ਘਰ ਵਿੱਚ ਇਕਜੁੱਟ ਹੋ ਕੇ ਰਹਿਣਗੇ।" ਅਗਲੇ ਦਿਨ ਸਵੇਰੇ ਜਦੋਂ ਪ੍ਰੀਤ ਰਸੋਈ ਵਿੱਚ ਗਈ ਤਾਂ ਕਮਲ ਚਾਹ ਬਣਾ ਰਹੀ ਸੀ ਤੇ ਉਹਦੀ ਸੱਸ ਨਾਸ਼ਤੇ ਦੀ ਤਿਆਰੀ ਕਰ ਰਹੀ ਸੀ। ਕਮਲ ਪ੍ਰੀਤ ਦੇ ਗਲੇ ਲੱਗ ਕੇ ਕਹਿਣ ਲੱਗੀ, "ਚਾਹ ਪੀ ਲਓ ਦੀਦੀ, ਤੁਹਾਡੀ ਭੈਣ ਨੇ ਬਣਾਈ ਆ।" ਤਾਂ ਇਹ ਵੇਖ ਕੇ ਪ੍ਰੀਤ ਵੀ ਖੁਸ਼ ਹੋ ਗਈ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।